ਇਹ ਕਿਹਾ ਹਾਕਮ ਆਇਆ ਹੈ, ਜਿਸ ਪਿਓ ਦਾ ਰਾਜ ਬਣਾਇਆ ਹੈ, ਇਹਨੇ ਉਹੀ ਕਾਨੂੰਨ ਬਣਾ ਦਿੱਤਾ, ਇਹਨੇ ਉਹੀ ਕਾਨੂੰਨ ਬਣਾ ਦਿੱਤਾ ਜੋ ਇਸਦੇ ਮਨ ਨੂੰ ਭਾਇਆ ਹੈ। ਇਹ ਕਿਹਾ ਹਾਕਮ ਆਇਆ ਹੈ। ਇਹਨੇ ਤਾਨਾਸ਼ਾਹੀ ਨਹੀਂ ਛੱਡੀ, ਇਹ ਗਲਤੀ ਹੈ ਇਸ ਦੀ ਵੱਡੀ। ਇਹਨੇ ਤਾਨਾਸ਼ਾਹੀ ਨਹੀਂ ਛੱਡੀ, ਇਹ ਗਲਤੀ ਹੈ ਇਸ ਦੀ ਵੱਡੀ। ਹੁਣ ਪਹਿਲਾਂ ਧੱਕਾ ਨਹੀਂ ਚੱਲਣਾ, ਇਹ ਰਾਹੁਲ ਨੇ ਸਮਝਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। ਹੁਣ ਪਹਿਲਾਂ ਧੱਕਾ ਨਹੀਂ ਚੱਲਣਾ, ਇਹ ਰਾਹੁਲ ਨੇ ਸਮਝਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। ਪੱਖ ਭਾਜਪਾ ਦਾ ਇਹ ਪੂਰਦਾ ਹੈ, ਪੱਖ ਭਾਜਪਾ ਦਾ ਇਹ ਪੂਰਦਾ ਹੈ, ਵਿਰੋਧੀਆਂ ਨੂੰ ਇਹ ਘੂਰਦਾ ਹੈ। ਭੁਪਿੰਦਰ ਹੁੱਡਾ ਜਦ ਬੋਲਿਆ, ਫੌਰਨ ਇਹਨੇ ਬਹਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। ਭੁਪਿੰਦਰ ਹੁੱਡਾ ਜਦ ਬੋਲਿਆ, ਇਹਨੇ ਫੌਰਨ ਉਸਨੂੰ ਬਹਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। ਜਦ ਰਾਹੁਲ ਲੱਗਿਆ ਸੀ ਬੋਲਣ, ਜਦ ਰਾਹੁਲ ਲੱਗਿਆ ਸੀ ਬੋਲਣ, ਇਹਦਾ ਤਖਤ ਲੱਗ ਪਿਆ ਸੀ ਡੋਲਣ। ਜਦ ਮਿਰਚਾਂ ਲੱਗਣ ਲੱਗੀਆਂ ਤਾਂ ਇਸ ਮਾਈਕ ਬੰਦ ਕਰਵਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। ਜਦ ਮਿਰਚਾਂ ਲੱਗਣ ਲੱਗੀਆਂ ਤਾਂ ਇਸ ਮਾਈਕ ਬੰਦ ਕਰਵਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। ਹੁਣ ਇਸ ਦੀ ਦਾਲ ਨਹੀਂ ਗਲਣੀ, ਹੁਣ ਇਸ ਦੀ ਦਾਲ ਨਹੀਂ ਗਲਣੀ, ਹੁਣ ਤਾਨਾਸ਼ਾਹੀ ਨਹੀਂ ਚੱਲਣੀ। ਇਹ ਰਾਹੁਲ ਨੇ ਸਮਝਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ, ਜਿਸ ਪਿਓ ਦਾ ਰਾਜ ਬਣਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ, ਜਿਸ ਪਿਓ ਦਾ ਰਾਜ ਬਣਾਇਆ ਹੈ। ਇਹਨੇ ਉਹੀ ਕਾਨੂੰਨ ਬਣਾ ਦਿੱਤਾ ਜੋ ਇਸਦੇ ਮਨ ਨੂੰ ਭਾਇਆ ਹੈ। ਇਹ ਕਿਹਾ ਸਪੀਕਰ ਆਇਆ ਹੈ। Dard e quam channel ਦੇ ਦਰਸ਼ਕ ਸਮਝ ਹੀ ਗਏ ਹੋਣਗੇ ਕਿ ਅੱਜ ਅਸੀਂ ਕਿਸ ਵਿਸ਼ੇ ਤੇ ਗੱਲ ਕਰਨੀ ਹੈ। ਸੋ ਆਓ ਫਿਰ ਫਰਮਾਈਏ ਗੌਰ।
Dard e quam channel ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਿਸ ਸੰਸਦ ਵਿੱਚ ਪੂਰੇ ਦਸ ਸਾਲ ਜਿਨ੍ਹਾਂ ਨੇ ਚੰਮ ਦੀਆਂ ਚਲਾਈਆਂ ਸੀ, ਹੁਣ ਉਹ ਆਪਣਾ ਚੰਮ ਬਚਾਉਣ ਦੇ ਯਤਨਾਂ 'ਚ ਹੀ ਲੱਗੇ ਹੋਏ ਨੇ। ਸਾਰਾ ਦੇਸ਼ ਦੇਖ ਰਿਹਾ ਹੈ। ਅਠਾਰ੍ਹਵੀਂ Lok Sabha ਦਾ ਅਜਲਾਸ ਜਿਸ ਦਿਨ ਤੋਂ ਸ਼ੁਰੂ ਹੋਇਆ ਹੈ, ਉਹਦੇ ਵਿੱਚ ਹਾਕਮ ਧਿਰ ਕੀ ਕਰ ਰਹੀ ਹੈ? ਆਪਣਾ ਉਹੀ ਰਵੱਈਆ ਜੋ ਪਹਿਲਾਂ ਵਾਲਾ ਸੀ, ਵਿਰੋਧੀ ਧਿਰ ਨੂੰ ਨੀਚਾ ਦਿਖਾਉਣ ਦੀਆਂ ਕੋਸ਼ਿਸ਼ਾਂ ਜੋ ਪਹਿਲਾਂ ਕਰਦੇ ਨੇ, ਉਹੀ ਕਰ ਰਹੀ ਹੈ। ਭਾਵੇਂ ਅਠਾਰ੍ਹਵੀਂ ਲੋਕ ਸਭਾ ਵਿੱਚ ਹਾਕਮ ਧਿਰ ਨੂੰ ਲੋੜੀਂਦਾ ਬਹੁਮਤ ਨਹੀਂ ਮਿਲਿਆ। ਚੰਦਰ ਬਾਬੂ ਨਾਇਡੂ ਦੀ ਟੀਡੀਪੀ ਅਤੇ ਨਿਤੀਸ਼ ਕੁਮਾਰ ਦੀ ਪਾਰਟੀ, ਦੋਹਾਂ ਦੀ ਸਹਾਇਤਾ ਨਾਲ ਹੀ ਨਰਿੰਦਰ ਮੋਦੀ ਜੀ ਸਰਕਾਰ ਬਣਾਉਣ ਵਿੱਚ ਕਾਮਯਾਬ ਹੋਏ ਨੇ, ਆਪ ਪ੍ਰਧਾਨ ਮੰਤਰੀ ਬਣਨ ਵਿੱਚ ਕਾਮਯਾਬ ਹੋਏ ਨੇ ਤੇ ਆਪਣੇ ਛੇ ਸੱਤ ਮੰਤਰੀ ਮੰਤਰੀ ਮੰਡਲ 'ਚ ਉਹੀ ਸ਼ਾਮਲ ਕੀਤੇ ਨੇ ਜਿਨ੍ਹਾਂ ਨੂੰ ਨਾ ਹੀ ਵਿਰੋਧੀ ਧਿਰ ਚਾਹੁੰਦੀ ਸੀ ਤੇ ਨਾ ਹੀ ਇਹਨਾਂ ਦੇ ਸਪੋਰਟਰ ਨਾਇਡੂ ਤੇ ਨਿਤੀਸ਼ ਕੁਮਾਰ ਚਾਹੁੰਦੇ ਸੀ। ਨਾਇਡੂ ਤੇ ਨਿਤੀਸ਼ ਕੁਮਾਰ ਨਹੀਂ ਚਾਹੁੰਦੇ ਸੀ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਬਣੇ, ਕਿਉਂਕਿ ਅਮਿਤ ਸ਼ਾਹ ਜੀ ਨੇ ਇਹਨਾਂ ਨੂੰ ਜਲਵਾ ਦਿਖਾਇਆ ਸੀ। ਪਰ ਪਤਾ ਨਹੀਂ ਕੀ ਨਾਇਡੂ ਨੂੰ ਤੇ ਨਿਤੀਸ਼ ਕੁਮਾਰ ਨੂੰ ਸੱਪ ਸੁੰਘ ਗਿਆ ਕਿ ਹਾਕਮ ਧਿਰ ਨੇ ਆਪਦੀ ਜਿੱਦ ਪੁਗਾ ਲਈ। ਹੁਣ ਮਸਲਾ ਦੋਸਤੋ ਇਹ ਆ ਗਿਆ ਕਿ ਸੰਸਦ ਦਾ ਇਹ ਨਿਯਮ ਹੈ ਕਿ ਜਦੋਂ ਨਵੇਂ ਸੰਸਦ ਚੁਣ ਕੇ ਆਉਂਦੇ ਨੇ ਤਾਂ ਇੱਕ ਪ੍ਰੋਟੈਮ ਸਪੀਕਰ ਬਣਾਇਆ ਜਾਂਦਾ ਹੈ, ਜਿਹਨੇ ਕਿ ਨਵੇਂ ਮੈਂਬਰ ਨੂੰ ਸਹੁੰ ਚੁਕਾਉਣੀ ਹੁੰਦੀ ਹੈ। ਉਹਦੇ ਲਈ ਨਿਯਮ ਇਹ ਹੈ ਕਿ ਸੰਸਦ ਦੇ ਵਿੱਚ ਜਿਹੜਾ ਵੀ ਸੀਨੀਅਰ ਸੰਸਦ ਹੋਵੇ, ਉਹਨੂੰ ਪ੍ਰੋਟੈਮ ਸਪੀਕਰ ਜਿਹੜਾ ਹੈ ਉਹ ਬਣਾਇਆ ਜਾਂਦਾ ਹੈ। ਪਰ ਮੋਦੀ ਸਰਕਾਰ ਨੇ ਇਹਦੇ ਉਲਟ ਕੰਮ ਕੀਤਾ। ਜੋ ਸਭ ਤੋਂ ਸੀਨੀਅਰ ਸੰਸਦ ਮੈਂਬਰ ਸੀ, ਅੱਠ ਵਾਰ ਲੋਕ ਸਭਾ ਦਾ ਮੈਂਬਰ ਬਣ ਕੇ ਆਇਆ ਕੇ ਸੁਰੇਸ਼, ਜਿਹੜਾ ਕਿ ਕਾਂਗਰਸ ਦਾ ਐਮਪੀ ਸੀ, ਉਹਨੂੰ ਪ੍ਰੋਟੈਮ ਸਪੀਕਰ ਬਣਾਉਣ ਦੀ ਬਜਾਏ ਸੱਤ ਵਾਰ ਚੁਣ ਕੇ ਆਏ ਵੀ ਮਹਿਤਾਬ ਨੂੰ ਪ੍ਰੋਟੈਮ ਸਪੀਕਰ ਬਣਾਤਾ। ਇਹ ਹਾਕਮ ਧਿਰ ਦਾ, ਯਾਨੀ ਕਿ ਨਰਿੰਦਰ ਮੋਦੀ ਦਾ ਵਿਰੋਧੀ ਧਿਰ ਤੇ ਪਹਿਲਾ ਹਮਲਾ ਸੀ। ਉਹਨੂੰ ਅਹਿਸਾਸ ਕਰਾਉਣਾ ਸੀ ਵੀ ਅਸੀਂ ਉਹੀ ਹਾਂ, ਜਿਵੇਂ ਪਹਿਲਾਂ ਕਰਦੇ ਹਾਂ ਹੁਣ ਵੀ ਉਵੇਂ ਕਰਾਂਗੇ। ਚਲੋ, ਜੋ ਹੋ ਗਿਆ ਸੋ ਹੋ ਗਿਆ। ਉਸ ਤੋਂ ਬਾਅਦ ਹੁਣ ਮਾਮਲਾ ਸੀ ਕਿ ਲੋਕ ਸਭਾ ਦਾ ਸਪੀਕਰ ਦੀ ਚੋਣ ਦਾ। ਆਮ ਤੌਰ ਤੇ ਕੀ ਹੁੰਦਾ ਹੈ ਕਿ ਹਾਕਮ ਧਿਰ ਦਾ ਸਪੀਕਰ ਚੁਣਿਆ ਜਾਂਦਾ ਹੈ ਤੇ ਵਿਰੋਧੀ ਧਿਰ ਦਾ ਡਿਪਟੀ ਸਪੀਕਰ। ਪਰ ਹਾਕਮ ਧਿਰ ਯਾਨੀ ਕਿ ਨਰਿੰਦਰ ਮੋਦੀ ਹੋਰੀਂ ਡਿਪਟੀ ਸਪੀਕਰ ਵਿਰੋਧੀ ਧਿਰ ਦਾ ਬਣਾਉਣ ਵਾਸਤੇ ਸਹਿਮਤ ਨਹੀਂ ਹੋਏ ਤੇ ਸਪੀਕਰ ਆਮ ਤੌਰ ਤੇ ਸਰਬਸੰਮਤੀ ਨਾਲ ਬਣਾਇਆ ਜਾਂਦਾ ਹੈ। ਫਿਰ ਵਿਰੋਧੀ ਧਿਰ ਵੀ ਨੇ ਵੀ ਇਹਨਾਂ ਦੇ ਸਪੀਕਰ ਨੂੰ ਸਰਬਸੰਮਤੀ ਨਾਲ ਚੁਣਨ ਨਹੀਂ ਦਿੱਤਾ। ਇਹਨਾਂ ਦੇ ਸਪੀਕਰ ਦੇ ਮੁਕਾਬਲੇ ਤੇ ਆਪਣਾ ਕੇ ਸੁਰੇਸ਼ ਨੂੰ ਸਪੀਕਰ ਦੀ ਚੋਣ ਲੜਾਈ। ਹਾਲਾਂਕਿ ਪਤਾ ਸੀ, ਕਿਉਂਕਿ ਗਿਣਤੀ ਮਿਣਤੀ ਤਾਂ ਪੂਰੀ ਸੀ ਵੀ ਅਸੀਂ ਜਿੱਤ ਨਹੀਂ ਸਕਦੇ, ਪਰ ਸਰਬਸੰਮਤੀ ਨਾਲ ਇਹਨਾਂ ਦਾ ਸਪੀਕਰ ਵੀ ਨਹੀਂ ਚੁਣਨ ਦਿੱਤਾ।
ਮੇਰੇ ਇੱਕ ਗੱਲ ਯਾਦ ਆ ਗਈ ਕਿ ਦਰਿਆ ਦੇ ਇੱਕ ਪਾਸੇ ਕੋਈ ਜਾਨਵਰ ਪਾਣੀ ਪੀ ਰਿਹਾ ਸੀ, ਉਹਦੇ ਉਰਲੇ ਕਿਨਾਰੇ ਤੇ ਖੜਾ ਕੋਈ ਜਦੋਂ ਪਾਣੀ ਪੀਣ ਲੱਗਦਾ, ਉਹਦੀ ਦਰਿਆ 'ਚ ਡਲਾ ਮਾਰਦਾ, ਖੜਕਾ ਹੁੰਦਾ, ਪਾਣੀ ਪੀਣੋਂ ਹਟ ਜਾਂਦਾ। ਉਹ ਫੇਰ ਪਾਣੀ ਪੀਣ ਲੱਗਦਾ, ਉਹ ਫੇਰ ਡਲਾ ਮਾਰਦਾ, ਉਹ ਪਾਣੀ ਪੀਣੋਂ ਫੇਰ ਹਟ ਜਾਂਦਾ। ਇੱਧਰ ਉੱਧਰ ਦੇਖਦਾ, ਨਜ਼ਰ ਕੋਈ ਆਉਂਦਾ ਨਹੀਂ ਸੀ। ਦੋ ਤਿੰਨ ਵਾਰ ਇੱਦਾਂ ਹੋਣ ਜਦੋਂ ਲੱਗਿਆ ਤਾਂ ਕੋਲ ਦੀ ਕੋਈ ਲੰਘ ਰਿਹਾ ਸੀ ਬੰਦਾ, ਕਹਿੰਦਾ ਵੀ ਉਹ ਜਾਨਵਰ ਤੇਰੀ ਪਹੁੰਚ ਤੋਂ ਦੂਰ ਹੈ, ਤੂੰ ਉਹਨੂੰ ਮਾਰ ਨਹੀਂ ਸਕਦਾ, ਡਲਾ ਨਹੀਂ ਮਾਰ ਸਕਦਾ, ਤੇ ਤੂੰ ਬਾਰ-ਬਾਰ ਡਲਾ ਕਿਉਂ ਮਾਰੀ ਜਾਂਦਾ? ਕਹਿੰਦਾ ਮੈਨੂੰ ਪਤਾ ਹੈ ਕਿ ਉਹ ਮੇਰੀ ਪਹੁੰਚ ਤੋਂ ਬਹੁਤ ਦੂਰ ਹੈ, ਮੈਂ ਉਹਨੂੰ ਮਾਰ ਨਹੀਂ ਸਕਦਾ, ਪਰ ਇੱਕ ਥਾਂ ਤਾਂ ਮੈਂ ਵੀ ਨਹੀਂ ਉਹਨੂੰ ਪਾਣੀ ਪੀਣ ਦਿੰਦਾ। ਇਹੀ ਵਿਰੋਧੀ ਧਿਰ ਨੇ ਕੀਤਾ ਸੀ ਕਿ ਹਾਕਮ ਧਿਰ ਦਾ ਸਪੀਕਰ ਵੀ ਸਰਬ ਸੰਮਤੀ ਨਾਲ ਅਸੀਂ ਨਹੀਂ ਚੁਣਨ ਦਿੰਦੇ। ਹੁਣ ਡਿਪਟੀ ਸਪੀਕਰ ਦੀ ਚੋਣ ਵੇਲੇ ਕੀ ਹੋਣਾ ਹੈ? ਰਾਸ਼ਟਰਪਤੀ ਸਾਹਿਬਾ ਦਾ ਜੋ ਭਾਸ਼ਣ ਹੁੰਦਾ ਉਹ ਹੋ ਗਿਆ, ਉਹ ਤੇ ਜਿਹੜਾ ਹੁਣ ਬੋਲਣਾ ਹੁੰਦਾ ਇਹਨਾਂ ਨੇ ਧੰਨਵਾਦ ਦੇ ਮਤੇ ਤੇ, ਉਹਦੇ 'ਚ ਵਿਰੋਧੀ ਧਿਰ ਜਿਹੜੀ ਸੀ ਹੁਣ ਪੂਰੀ ਤਿਆਰੀ ਨਾਲ ਆਪਣਾ ਪੂਰਾ ਅਸਤਰ ਬਸਤਰ ਸ਼ਸਤਰ ਲੈ ਕੇ ਸੰਸਦ 'ਚ ਪਹੁੰਚ ਗਈ ਤੇ ਮੁੱਛਾਂ ਨੂੰ ਐਂ ਦੇ ਲਿਆ ਤਾ ਵੀ ਅੱਜ ਲਵਾਂਗੇ ਗਿਣ ਗਿਣ ਕੇ ਬਦਲੇ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦਾ ਜਦੋਂ ਭਾਸ਼ਣ ਸ਼ੁਰੂ ਹੋਇਆ, ਭਾਸ਼ਣ ਇੰਨਾ ਜੋਸ਼ੀਲਾ, ਇੱਕ ਇੱਕ ਪੁਆਇੰਟ ਮਤਲਬ ਉਹਨੇ ਜਿਹੜੇ ਗਿਣਾਏ ਤੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਹਾਕਮ ਧਿਰ ਤੇ ਜਿਹੜੇ ਤੀਰ ਛੱਡੇ, ਅਸਤਰ ਛੱਡੇ, ਮਜੈਲਾਂ ਛੱਡੀਆਂ, ਇੰਨੇ ਛੱਡੇ ਕਿ ਹਾਕਮ ਧਿਰ ਨੂੰ ਬੰਦਲਾ ਤਾ ਬੰਦਲਾ ਬੌਂਦਲ ਗਿਆ। ਪ੍ਰਧਾਨ ਮੰਤਰੀ ਨੂੰ ਵੀ ਦੋ ਤਿੰਨ ਵਾਰੀ ਉੱਠਣਾ ਪਿਆ ਵਿੱਚ ਦੀ, ਗ੍ਰਹਿ ਮੰਤਰੀ ਨੂੰ ਵੀ ਉੱਠਣਾ ਪਿਆ, ਡਿਫੈਂਸ ਮਿਨਿਸਟਰ ਨੂੰ ਵੀ ਉੱਠਣਾ ਪਿਆ, ਰਿਜੀਜੂ ਨੂੰ ਵੀ ਉੱਠਣਾ ਪਿਆ ਜਿਹੜਾ ਪਾਰਲੀਮੈਂਟ ਮਾਮਲਿਆਂ ਬਾਰੇ ਮੰਤਰੀ ਸੀ। ਪਰ ਰਾਹੁਲ ਗਾਂਧੀ ਆਪਣੇ ਤੀਰ ਲਗਾਤਾਰ ਲਗਾਤਾਰ ਛੱਡੀ ਗਿਆ, ਬੁਰੀ ਤਰ੍ਹਾਂ ਜ਼ਖਮੀ ਕਰਤਾ। ਤੇ ਉਹ ਸਪੀਕਰ ਜਿਹੜਾ ਪਹਿਲੇ ਦਿਨ ਜਿਹੜਾ ਸੀ ਨਾ ਕਿਸੇ ਨੂੰ ਬੋਲਣ ਨਹੀਂ ਦਿੰਦਾ ਸੀ, ਉਹਦਾ ਰਵੱਈਆ ਜਿਹੜਾ ਸੀ ਇੰਨਾ ਹੈਂਕੜੀ ਭਰਿਆ ਸੀ, ਜਿਵੇਂ ਭੁਪਿੰਦਰ ਹੁੱਡਾ ਬੋਲ ਗਿਆ, ਬਹਿ ਜਾ ਬਹਿ ਜਾ ਤੇਰੀ ਡੋਰੀ ਲੋੜੀ, ਹਰੇਕ ਨੂੰ ਐਂ ਝਿੜਕ ਝਿੜਕ ਜਿਵੇਂ ਨਾ ਹੈੱਡ ਮਾਸਟਰ ਸਟੂਡੈਂਟ ਨੂੰ ਬਹਾਉਂਦਾ, ਇਹ ਰਵੱਈਆ ਉਹਦਾ ਸੀ। ਪਰ ਅੱਜ ਹੁਣ ਰਾਹੁਲ ਗਾਂਧੀ ਜਦੋਂ ਬੋਲ ਰਿਹਾ ਸੀਗਾ, ਜਿਹੜਾ ਸਪੀਕਰ ਓਮ ਪ੍ਰਕਾਸ਼ ਬਿਰਲਾ ਜੀ, ਜਿਨ੍ਹਾਂ ਦੇ ਮੂੰਹ ਤੇ ਹਮੇਸ਼ਾ ਸਮਾਈਲ ਰਹਿੰਦੀ ਸੀ, ਮੁਸਕਾਨ ਰਹਿੰਦੀ ਸੀ, ਉਹ ਮੁਸਕਾਨ ਗਾਇਬ ਹੋ ਗਈ। ਇਹਨਾਂ ਤੋਂ ਬਾਅਦ ਦੂਜੇ ਬੁਲਾਰੇ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਜੀ ਆਏ। ਉਹਨਾਂ ਨੇ ਆਪਣੇ ਵੱਖਰੇ ਅੰਦਾਜ਼ 'ਚ ਸ਼ਹਿਰੋ ਸ਼ਾਇਰੀ ਵਿੱਚ ਕਥਾ ਕਹਾਣੀਆਂ ਸੁਣਾ ਸੁਣਾ ਕੇ ਹਾਕਮ ਧਿਰ ਦਾ ਉਹ ਹਾਲ ਕਰਤਾ ਕਿ ਜਿਹੜੇ ਜ਼ਖਮ ਰਾਹੁਲ ਜੀ ਨੇ ਦੇ ਭਾਸ਼ਣ ਨੇ ਦਿੱਤੇ ਸੀ, ਉਹਨਾਂ ਉੱਤੇ ਨਮਕ ਛਿੜਕਤਾ। ਦੂਜਾ ਨਮਕ ਇਹ ਛਿੜਕਿਆ, ਜਿਹੜੇ ਰਾਮ ਮੰਦਰ ਦੇ ਮੁੱਦੇ ਤੇ, ਅਯੁੱਧਿਆ ਦੇ ਮੁੱਦੇ ਤੇ ਭਾਜਪਾ ਵਾਲੇ ਵੋਟਾਂ ਬਟੋਰਨੀਆਂ ਚਾਹੁੰਦੀਆਂ ਸਨ, ਉੱਥੇ ਬੁਰੀ ਤਰ੍ਹਾਂ ਅਯੁੱਧਿਆ ਭਾਜਪਾ ਦੇ ਮੈਂਬਰ ਨੂੰ ਹਰਾਉਣ ਵਾਲਾ ਸੰਸਦ ਸਮਾਜਵਾਦੀ ਪਾਰਟੀ ਦਾ, ਉਹ ਵੀ ਅਖਿਲੇਸ਼ ਨੇ ਸਾਹਮਣੇ ਬਹਾਇਆ ਹੋਇਆ ਸੀ ਇਹਨਾਂ ਨੂੰ ਖਿਝਾਉਣ ਵਾਸਤੇ। ਸਾਡੇ ਪੰਜਾਬ ਦਾ ਇੱਕ ਨੌਜਵਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣੇ ਤੋਂ ਜਿੱਤ ਕੇ ਗਿਆ। ਉਹਨੇ ਵੀ ਫਿਰ ਜਿੰਨਾ ਕੁ ਸੀ ਪੂਰੇ ਜੋਸ਼ 'ਚ ਬੋਲਿਆ, ਬੋਲ ਬੋਲਦੇ ਬੋਲਦਾ ਗਲਾ ਵੀ ਬਹਿ ਗਿਆ, ਗਲਾ ਭਰ ਵੀ ਗਿਆ, ਇੰਨਾ ਜੋਸ਼ 'ਚ ਆ ਗਿਆ। ਉਹਨੇ ਹਾਕਮ ਧਿਰ ਤੇ ਰਾਹੁਲ ਗਾਂਧੀ ਵਾਂਗ ਹੀ ਵਾਰ ਤੇ ਵਾਰ ਕੀਤੇ, ਸੱਚੀਆਂ ਗੱਲਾਂ ਕਹੀਆਂ, ਲੁਧਿਆਣੇ ਦੀ ਨੁਮਾਇੰਦਗੀ, ਵਪਾਰੀਆਂ ਦੀਆਂ ਗੱਲਾਂ ਕਹੀਆਂ, ਕਿਸਾਨਾਂ ਦੀਆਂ ਗੱਲਾਂ ਕਹੀਆਂ, ਉਹਨੇ ਬਹੁਤ ਕੁਝ ਕਿਹਾ ਤੇ ਨਾਲ ਦੀ ਨਾਲ ਉਹਨੇ ਕੰਗਣਾ ਰਣੌਤ ਦੀ ਮੰਜੀ ਵੀ ਠੋਕਤੀ। ਫਿਰ ਬੰਗਾਲ ਦੀ ਮਹੁਆ ਮੋਇਤਰਾ ਸੰਸਦ ਮੈਂਬਰ, ਜਿਹਨੂੰ ਕਿ ਪਹਿਲਾਂ ਇਹਨਾਂ ਹੀ ਸਪੀਕਰ ਸਾਹਿਬ ਨੇ ਸਸਪੈਂਡ ਕਰਤਾ ਸੀ, ਬਾਹਰ ਦਾ ਰਸਤਾ ਵਿਖਾਤਾ ਸੀ, ਪਰ ਲੋਕਾਂ ਨੇ, ਬੰਗਾਲ ਦੀ ਜਨਤਾ ਨੇ ਉਸ ਸ਼ੇਰ ਨੂੰ ਜਿਤਾ ਕੇ ਫੇਰ ਸੰਸਦ ਵਿੱਚ ਭੇਜਤਾ। ਉਹਨੇ ਜੋ ਆਪਣੀ ਤਕਰੀਰ ਕੀਤੀ, ਬੌਂਦਲ ਗਏ ਸਪੀਕਰ ਸਾਹਿਬ ਵੀ ਬੌਂਦਲ ਗਏ, ਕਿਉਂਕਿ ਸਪੀਕਰ ਤੇ ਹੀ ਜ਼ਿਆਦਾ ਕੱਸ ਆ ਰਿਹਾ ਸੀਗਾ ਤੇ ਸਰਕਾਰ ਨੇ ਤਾਂ ਬੌਂਦਲਣਾ ਹੀ ਸੀਗਾ। ਉਹਨਾਂ ਦੇ ਨਾਲ ਹੀ ਬੈਠੇ ਬੰਗਾਲ ਦੇ ਸੰਸਦ ਅਨਿਲ ਬੈਨਰਜੀ, ਉਹਨਾਂ ਨੇ ਹੋਰ ਹੀ ਕਮਾਲ ਕੀਤੀ। ਉਹਨਾਂ ਦਾ ਅੰਦਾਜ਼ ਨੌਟੰਕੀ ਸਟਾਈਲ 'ਚ ਉਹਨਾਂ ਨੇ ਕੋਈ ਸ਼ਾਇਦ ਬੰਗਾਲ ਦੀ ਖੇਡ ਹੋਣੀ ਹੈ, ਉਹ ਦੀ ਐਕਟਿੰਗ ਕਰਕੇ ਕਿਰ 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 ਕਰਕੇ ਸਾਰਾ ਸੰਸਦ ਹੱਸਣ ਲਾਤਾ, ਖਿਝਾਇਆ ਵੀ ਹਸਾਇਆ ਵੀ। ਦੋਸਤੋ, ਇਸ ਵਾਰ ਦੇਖਣ ਵਾਲੀ ਇਹ ਗੱਲ ਸੀ, ਹੁਣ ਇਹਦਾ ਜਵਾਬ ਪ੍ਰਧਾਨ ਮੰਤਰੀ ਸਾਹਿਬ ਕੀ ਦੇਣਗੇ ਉਹ ਤੁਸੀਂ ਸਾਰੇ ਚੈਨਲਾਂ ਤੇ ਦੇਖ ਹੀ ਲਓਗੇ। ਪਰ ਇਸ ਵਾਰ ਹਾਕਮ ਧਿਰ ਤੇ ਵਿਰੋਧੀ ਧਿਰ ਨੇ ਜੋ ਵਾਰ ਕੀਤੇ, ਇਹਨੇ ਪਿਛਲੀ ਵਾਰੀ ਦੇ ਸਾਰੇ ਬਦਲੇ ਲੈ ਲਏ, ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮ ਕੀਤਾ, ਤੜਫਣ ਲਾਤੇ ਇਹਨਾਂ ਨੂੰ, ਹਾਕਮ ਧਿਰ ਨੂੰ। ਤੇ ਸਪੀਕਰ ਸਾਹਿਬ ਦੀ ਹਾਲਤ ਇਹ ਸੀ ਕਿ ਸਪੀਕਰ ਸਾਹਿਬ, ਮੇਰਾ ਖਿਆਲ ਹੈ ਵੀ ਕੋਈ ਇਹਨਾਂ ਨੂੰ ਕੋਈ ਲਾਹੇ ਜਾਂ ਨਾ ਲਾਹੇ, ਪਰ ਮੈਨੂੰ ਇਹ ਲੱਗਦਾ ਵੀ ਕਿ ਸ਼ਾਇਦ ਇਹ ਆਪ ਹੀ ਨਾ ਅਸਤੀਫਾ ਦੇ ਕੇ ਭੱਜਣ। ਇੰਨੇ ਦੋਨਾਂ ਪਾਸਿਆਂ ਤੋਂ ਹਮਲੇ, ਕਿਉਂਕਿ ਬੀਜੇਪੀ ਦਾ ਤਾਂ ਇਹਨੇ ਪੱਖ ਕਰਨਾ ਹੀ ਕਰਨਾ ਤੇ ਇਹਨਾਂ ਨੇ ਕਰਨ ਨਹੀਂ ਦੇਣਾ, ਤੇ ਉਹਦੇ ਵਿੱਚ ਵਿਚਾਲੇ ਹਾਕਮ ਧਿਰ ਦੀ ਬਜਾਏ ਸਪੀਕਰ ਫਸਦਾ। ਦੋਨਾਂ ਪੁੜਾਂ ਵਿਚਾਲੇ ਫਸੇ ਹੋਏ ਸਪੀਕਰ ਸਾਹਿਬ ਹੁਣ ਇਹ ਕੀ ਇਹ ਪੰਜ ਸਾਲ ਪੂਰੇ ਕਰ ਲੈਣਗੇ? ਮੈਨੂੰ ਨਹੀਂ ਲੱਗਦਾ। ਮੈਨੂੰ ਤਾਂ ਐਂ ਲੱਗਦਾ ਵੀ ਜੇ ਇੱਦਾਂ ਹੀ ਇਹਨਾਂ ਤੇ ਹਮਲੇ ਹੁੰਦੇ ਰਹੇ, ਇਹ ਆਪ ਹੀ ਅਸਤੀਫਾ ਦੇ ਕੇ ਭੱਜ ਜਾਣਗੇ। ਅੱਜ ਇੰਨਾ ਕੁਛ ਹੀ ਦੋਸਤੋ, ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਸੀ ਸਾਡਾ ਅੱਜ ਦਾ ਲੋਕ ਸਭਾ ਦੇ ਸਪੀਕਰ ਸਾਹਿਬ ਦੀ ਤਾਨਾਸ਼ਾਹੀ ਵਤੀਰੇ ਬਾਰੇ ਇੱਕ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।